ਸਕਦੇ ਹੋ ਤੁਸੀਂ ਇਹ ਪਿੰਡ ਉਗਰਾਹਾਂ ਦੀਆਂ ਤਸਵੀਰਾਂ।
JCB ਨਾ ਵਾੜਦੀ ਇੱਥੇ।
ਆਉਣ ਬਾੜ ਦੇ ਕਿਹੜਾ ਬਣਦਾ ਇਸ ਲਿਆ ਤੂੰ JCB ਪਹਿਲਾਂ।
ਮੇਰੀ ਗੱਲ ਸੁਣ।
ਝੋੜੇ ਨੂੰ ਤਾਂ ਦੇਤਾ, ਅਸੀਂ ਕਿੱਥੇ ਜਾਵਾਂਗੇ? ਅਸੀਂ ਕਿੱਥੇ ਜਾਵਾਂਗੇ? ਪਹਿਲਾਂ ਉਧਰ ਜ਼ਿਮੀਂਦਾਰਾਂ ਦਾ ਵਿਹਲੇ ਕਰਨ ਹੁਣ। ਉੱਥੇ ਇੱਕ ਹੋਰ ਸੁਣੋ, ਉਧਰ ਝੌਰਾਂ ਨੂੰ ਆਪ ਦੇ ਕੇ ਆਏ ਨੇ, ਉਹਨਾਂ ਨੇ ਵੋਟਾਂ ਪਾਈਆਂ ਤੇ ਉਹਨਾਂ ਨੂੰ ਆਪ ਲਵੇ ਖੜ ਕੇ ਕੰਧਾਂ ਕਢਾ ਕੇ ਆਏ ਨੇ। ਸਾਰੀ ਪੰਚਾਇਤ ਲਵੇ ਖੜ ਕੇ ਕਢਾ ਕੇ ਆਈ ਆ।
ਮੈਂਬਰ, ਇਹਨਾਂ ਨੇ ਬਹੁਤ ਜਗ੍ਹਾ ਰੋਕ ਰੱਖੀ ਆ, ਬਾਹਰ ਰੱਖਿਆ ਗਾ। ਇਹ ਤੁਹਾਡੇ ਹੈ ਹੀ ਨਹੀਂ।
ਇੱਕ ਮਿੰਟ ਜੀ, ਇੱਕ ਮਿੰਟ।
ਸਾਰੇ ਨੂੰ ਪਤਾ, ਸਾਰੇ ਪਿੰਡ ਨੂੰ, ਸਾਰੇ ਪਿੰਡ ਨੂੰ ਪਤਾ ਵੀ ਇਹਨਾਂ ਨੇ ਰੋਕ ਰੱਖਿਆ ਮੈਂਬਰਾਂ ਨੂੰ। ਮੈਂ ਇੱਥੇ ਮੌਜੂਦੇ ਮੈਂਬਰ ਨੇ ਇਹ ਸਾਰੇ।
ਹੁਣ ਵੀ
ਚਾਚੇ, ਆਪਣਾ ਵਾਦਾ ਹੁਣ ਇੱਧਰ ਲੈ ਕੇ ਚੱਲੋ ਜੋ।
ਦੋਸਤੋ, ਤੁਸੀਂ ਦੇਖ
ਸਰਕਾਰ ਇੱਕ ਪਾਸੇ ਦਰਖਤ ਲਾਉਂਦੀ ਹੈ, ਇੱਕ ਪਾਸੇ ਨਵਾਂ ਸਰਪੰਚ ਪੱਟਦਾ ਪੰਚਾਇਤ।
ਠੀਕ ਹੈ ਜੀ।
ਸਾਨੂੰ 200 ਸਾਲ ਹੋ ਗਏ ਇੱਥੇ ਵਿਸਰਾਮ ਕਰਦਿਆਂ ਨੂੰ।
ਠੀਕ ਹੈ ਜੀ।
ਇਹ ਅੱਜ ਸਰਪੰਚ ਬਣ ਕੇ ਚੁਕਾਉਂਦਾ ਹੈ।
ਮੈਂ ਜਿਹੜੀ ਨਵੀਂ ਪੰਚਾਇਤ ਬਣੀ ਹੈ, ਇਹ ਰੂੜੀਆਂ ਲੱਗੀਆਂ ਨੂੰ 200 ਸਾਲ ਹੋ ਗਿਆ। ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ।
ਹੁਣ ਆਪਦੇ ਬਾਰ ਮੂਹਰੋਂ ਛੱਡੇ।
ਠੀਕ ਹੈ ਜੀ।
ਪਹਿਲਾਂ ਉਧਰ ਮਸ਼ੀਨ ਚਲਾ, ਫਿਰ ਉਰੇ ਚਲਾ ਦੇ।
ਦੇਖ ਸਕਦੇ ਹੋ ਤੁਸੀਂ ਇਹ ਪਿੰਡ ਉਗਰਾਹਾਂ ਦੀਆਂ ਤਸਵੀਰਾਂ। ਪੱਖ ਸੁਣਿਆ ਇੱਥੇ ਲੋਕਾਂ ਦਾ, ਗਰੀਬ ਲੋਕਾਂ ਦਾ, ਉਹਨਾਂ ਦੀ ਵੀ ਗੱਲ ਜਾਇਜ਼ ਹੈ। ਕਹਿੰਦੇ ਵੀ ਅਸੀਂ ਰੂੜੀਆਂ ਕਿੱਥੇ ਲਾਵਾਂਗੇ, ਕਿਉਂਕਿ ਗਰੀਬ ਲੋਕਾਂ ਕੋਲੇ ਜਗ੍ਹਾ ਬਹੁਤ ਘੱਟ ਹੁੰਦੀ ਹੈਗੀ। ਹਾਂਜੀ ਖਾਲਸਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਉਰੇ ਦੇ ਸਰਪੰਚ ਨੂੰ ਬੇਨਤੀ ਕਰਦਾ ਵੀ ਭਾਈ, ਇਹ 200 ਸਾਲ ਦੀਆਂ ਰੂੜੀਆਂ ਉਰੇ ਲੱਗੀਆਂ ਹੋਈਆਂ ਨੇ, ਜਿੱਦਣ ਦਾ ਪਿੰਡ ਵੱਝਿਆ ਹੈ। ਇਹ ਸਰਪੰਚੀ ਬਣਨ ਤੋਂ ਵੀ ਪਹਿਲਾਂ ਲੱਗੀਆਂ ਹੋਈਆਂ ਨੇ, ਜਦੋਂ ਦਾ ਸਰਪੰਚੀ ਦਾ ਮਤਲਬ ਇਹ ਅਦਾਰਾ ਚੱਲਿਆ ਹੈ।
ਠੀਕ ਹੈ ਜੀ।
ਤੇ ਦੂਜੀ ਗੱਲ ਅਸੀਂ ਕਹਿੰਦੇ ਵੀ ਜਿੰਨੀ ਵੀ ਸਿਆਮਲਾਟ ਹੈ ਸਾਰੇ ਪਿੰਡ ਦੇ ਅੰਦਰ, ਸਾਡੇ ਮਜ਼ਦੂਰਾਂ ਦਾ ਇਹ ਇੱਕ ਅਰਜ਼ ਹੈ ਸਰਪੰਚ ਮੂਹਰੇ ਵੀ ਸਾਰੇ ਪਿੰਡ ਦੀ ਕਢਾਈ ਜਾਵੇ ਤਾਂ ਉਰੋਂ ਅਸੀਂ ਆਪ ਸਾਫ਼ ਕਰ ਦਾਂਗੇ, ਪਹਿਲਾਂ ਹੋਰ ਕਿਤੋਂ ਸ਼ੁਰੂ ਕਰ ਲੇ।
ਠੀਕ ਹੈ ਜੀ।
ਇਹ ਸਾਡੀ ਅਰਜ਼ ਹੈ, ਮੇਰੀ ਜਥੇਬੰਦੀ ਵੱਲੋਂ ਵੀ ਅਰਜ਼ ਹੈ। ਪਹਿਲਾਂ ਸਾਡੀ ਹੁਣ ਬੇਨਤੀ ਹੈ ਹੱਥ ਬੰਨ੍ਹ ਕੇ ਵੀ ਭਾਈ, ਇਹ ਤੁਸੀਂ ਨਾ ਸਾਨੂੰ ਵਿਵਾਦ 'ਚ ਪਾਓ, ਇੱਥੇ ਮਸਲਾ ਬਾਹਲਾ ਵੱਡਾ ਹੋ ਜਾਊਗਾ। ਇਹ ਮੇਰੀ ਬੇਨਤੀ ਹੈ ਸਰਪੰਚ ਜੀ ਨੂੰ ਹੱਥ ਬੰਨ੍ਹ ਕੇ ਵੀ ਭਾਈ, ਤੁਸੀਂ ਇਹਨੂੰ ਵਿਵਾਦ ਨੂੰ ਨਾ ਛੇੜੋ। ਜੇ ਤੁਸੀਂ ਨੇ ਬਾਉਣੀ ਹੈ, ਕਰਨਾ ਹੀ ਹੈ, ਤਾਂ ਪਹਿਲਾਂ ਕਿਤੋਂ ਹੋਰ ਕਰ ਦਿਓ, ਪਹਿਲਾਂ ਪਹਿਲ ਮਜ਼ਦੂਰਾਂ ਤੇ ਨਾ ਕਰੋ।
ਠੀਕ ਹੈ ਜੀ।
ਇਹ ਮੇਰੀ ਬੇਨਤੀ ਹੈ ਹੱਥ ਜੋੜ ਕੇ ਵੀ ਮਜ਼ਦੂਰਾਂ ਤੇ ਪਹਿਲ ਨਾ ਕਰੋ, ਹੋਰ ਬਥੇਰੀ ਆਲੇ ਦੁਆਲੇ ਪਈ ਹੈ, ਉੱਥੋਂ ਪਹਿਲ ਕਰ ਦਿਓ। ਮੈਂ ਆਪ ਜ਼ਿੰਮੇਵਾਰੀ ਲੈ ਲੂੰ, ਮੈਂ ਆਪ ਸਾਫ਼ ਕਰਾ ਦੂੰਗਾ। ਇਹਨਾਂ ਨੂੰ ਉਰੇ ਆਉਣ ਦੀ ਲੋੜ ਵੀ ਨਹੀਂ, ਆ ਇਕੱਠ ਕਰਨ ਦੀ ਵੀ ਨਹੀਂ ਲੋੜ, ਉਸੇ ਲੋਕਾਂ ਤੋਂ ਸਾਫ਼ ਕਰਾ ਦਾਂਗੇ। ਪਰ ਪਹਿਲਾਂ ਹੋਰ ਜਿੱਥੇ ਜਗ੍ਹਾ ਪਈਆਂ ਹੋਈਆਂ ਨੇ, ਉਹ ਗੁਰਦੁਆਰੇ ਮੂਹਰੇ ਸਾਡਾ ਕਿੰਨਾ ਮਤਲਬ ਡਿੱਕਾ ਲੱਗਦਾ ਹੈ, ਉੱਥੇ ਕਿੰਨੀ ਸਿਆਮ ਲੱਟ ਪਈ ਹੈ, ਉੱਥੇ ਕਿਉਂ ਨਹੀਂ ਕੋਈ ਜਾਂਦਾ? ਆ ਗਰੀਬਾਂ ਤੇ ਕਿਉਂ ਆ ਚੜੇ?
ਨਹੀਂ, ਸਰਪੰਚ ਸਾਹਿਬ ਤਾਂ ਕਹਿੰਦੇ ਸਾਰੇ ਛਡਾਵਾਂਗੇ ਜਿੱਥੇ ਵੀ ਕੋਈ ਚੀਜ਼ ਮਨਜ਼ੂਰ ਹੋਊਗੀ।
ਜਦੋਂ ਫਿਰ ਪਹਿਲ ਉੱਥੋਂ ਕਰ ਲੈਣ।
ਨਹੀਂ, ਕਹਿੰਦੇ ਮਨਜ਼ੂਰ ਇੱਥੇ ਹੋਈ ਹੈ ਨਾ ਜੀ।
ਨਹੀਂ ਜੀ, ਸਾਡੀ ਬੇਨਤੀ ਹੈ ਵੀ ਪਹਿਲ ਅਸੀਂ ਜ਼ਿੰਮੇਵਾਰੀ ਅਸੀਂ ਲਿਖ ਕੇ ਦੇ ਸਕਦੇ ਹਾਂ ਵੀ ਜੇ ਨਾ ਛੱਡਣ ਅਸੀਂ ਆਪ ਡਾਂਗ ਨਾਲ ਛਡਾਵਾਂਗੇ ਵੀ, ਪਰ ਪਹਿਲ ਨਾ ਸਾਡੇ ਤੇ ਕਰਨ, ਇਹ ਸਾਡੀ ਬੇਨਤੀ ਹੈ। ਇਹਦੀ ਮਰਜ਼ੀ ਹੈ ਫਿਰ ਇੱਥੇ ਤੁਹਾਨੂੰ ਪਤਾ ਹੀ ਹੈ, ਹੁਣ ਤਾਂ ਚੱਲ ਕੋਈ ਹੈ ਨਹੀਂ, ਆ ਜਾਣਗੇ ਲੋਕ ਬਥੇਰੇ, ਆ ਜਾਊ ਸਾਰਾ ਕੁਝ। ਜੇ ਤੂੰ ਹੀ ਨਾ ਭੇਜੀ, ਇਹ ਤੇਰੀ ਮਰਜ਼ੀ ਹੈ।
ਨਹੀਂ ਨਹੀਂ, ਸਾਡਾ ਕੰਮ ਹੈ।
ਹਾਂ, ਜਿਹੜੀ ਤੁਸੀਂ ਪੱਖਪਾਤ ਨਾ ਕਰਨੀ, ਇਹ ਮੈਂ ਤੇਰੇ ਮੀਡੀਆ ਦੇ ਵਿੱਚ ਬੋਲ ਰਿਹਾ ਹੁਣ ਇਸ ਟਾਈਮ।
ਠੀਕ ਹੈ ਜੀ, ਠੀਕ ਹੈ।
ਹਾਂ।
ਓਕੇ ਜੀ।
ਇੱਥੇ ਆਂਗਣਵਾੜੀ ਵੱਲ ਨੂੰ ਬਹੁਤ ਥਾਂ ਪਏ ਨੇ।
ਠੀਕ ਹੈ।
ਇਹਨਾਂ ਦੇ ਬਾਹਰ ਚ ਵੀ ਥਾਂ ਪਿਆ ਸਿਆਮਲਾਟ।
ਨਹੀਂ, ਤੁਹਾਨੂੰ ਪਹਿਲਾਂ ਦੱਸਿਆ ਨਹੀਂ ਜੀ?
ਨਹੀਂ, ਕਿਸੇ ਨੂੰ ਕੁਝ ਨਹੀਂ ਦੱਸਿਆ ਹੈਗਾ।
ਠੀਕ ਹੈ ਜੀ।
ਸਾਰੀ ਪੰਚਾਇਤ ਬੜੀਆ ਕੰਧ ਕਢਾਈਆਂ ਤੁੰਦੇ ਦੀ।
ਇੱਕ ਗੱਲ ਸੁਣ ਲੈ ਓਏ, JCB ਨਾ ਮਾਰਦੀ ਉੱਥੇ।
ਮਰ ਜਾਣਗੇ ਤੇ ਇਹ ਸਾਲਾ ਮਰਨਾ ਪਵੇ।
ਆ ਜਾ।
ਆਉਣ ਬਾਹਰ ਦੇ ਕਿਹੜਾ ਬਣਦਾ ਇਸ ਲਿਆ ਤੂੰ JCB ਪਹਿਲਾਂ।
ਚਲੋ ਮੇਰੀ ਗੱਲ ਸੁਣ।
ਆ ਜਾ ਬਾਹਰ।
ਪਹਿਲੀ ਆ ਗਿਆ ਉਰੇ। ਆ ਦੇਖੋ।
ਆਹੀ ਕਰਨੇ ਤੁਹਾਡੇ। ਉਹ ਯਾਰ ਕਿਹਨੇ ਦਿੱਤਾ? ਦੋ ਮਾਮਲੇ ਦਾ ਦਿੱਤਾ ਹੈ। ਝੋਨੇ ਤਾਂ ਦੇਤਾ, ਝੋਨੇ ਨੂੰ ਤਾਂ ਦੇਤਾ। ਅਸੀਂ ਕਿੱਥੇ ਜਾਵਾਂਗੇ? ਅਸੀਂ ਕਿੱਥੇ ਜਾਵਾਂਗੇ? ਸਾਡੇ ਵਿਹੜੇ ਨਹੀਂ ਸਾਰਾ ਜੀ।
ਤਾਰ ਨਾਲ ਨਾ ਲੱਗ ਜੇ ਨਹੀਂ, ਸੁੱਟ ਕੱਟ ਦੋ 2 ਮਿੰਟ। ਹਾਂ, ਨੀਵਾਂ ਕਰ ਲੈ ਇਹਨੂੰ ਬਸ।
ਇੱਕ ਝੱਟ ਜਾਂਦੀ ਹੈ ਯਾਰ, ਜਿਹੜੀ ਇੱਕ ਝੱਟ ਜਾਂਦੀ ਹੈ, ਦਬ ਗਿਆ, ਦਬ ਗਿਆ।
ਸਰਕਾਰ ਦੀ ਹਟਾ ਦੇ। ਦੁਬਾਰਾ ਕਰਾਏ ਅਸੀਂ ਕਹੇ ਪਹਿਲਾਂ ਸੈਮਲ ਕੱਢ ਸੈਮਲ।
ਪਹਿਲਾਂ ਦੋ ਚਾਰ ਮੁੰਡਿਆਂ ਨੂੰ ਪਤਾ। ਠੀਕ ਹੈ।
ਕੌਣ ਹੈ? ਬਾਈ ਓਏ।
ਹਾਂਜੀ, ਤੁਸੀਂ ਇਹ ਦੇਖ ਸਕਦੇ ਹੋ ਪਿੰਡ ਉਗਰਾਹਾਂ ਤੋਂ, ਜਿੱਥੇ ਮਤਲਬ ਆਂਗਣਵਾੜੀ ਬਣਾਈ ਜਾਊ। ਤੁਸੀਂ ਦੇਖ ਸਕਦੇ ਹੋ ਪਿੱਛੇ ਤਸਵੀਰਾਂ ਤੇ ਇੱਥੇ ਪੂਰਾ ਪਿੰਡ ਪੂਰਾ ਇਕੱਤਰ ਇਕੱਠਾ ਹੋਇਆ। ਤੁਸੀਂ ਦੇਖ ਸਕਦੇ ਹੋ JCB machine ਵੀ ਚੱਲ ਰਹੀ ਆ ਤੇ ਸਾਰੀ ਪੰਚਾਇਤ ਤੇ ਮੌਜੂਦਾ ਸਰਪੰਚ ਸਾਹਿਬ ਵੀ ਇੱਥੇ। ਤੇ ਕੁਛ ਕੁ ਕਹਿ ਰਹੇ ਨੇ ਵੀ ਘਰ ਸਾਨੂੰ ਇਸ ਗੱਲ ਦਾ ਇਤਰਾਜ਼ ਆ, ਆਪਾਂ ਜਾਣਦੇ ਹਾਂ। ਹਾਂਜੀ, ਕੀ ਗੱਲ ਤੋਂ ਇਤਰਾਜ਼ ਹੈ ਤੁਹਾਨੂੰ?
ਇਤਰਾਜ਼ ਸਾਨੂੰ ਇਹ ਬਾਈ, ਸਾਡੇ ਕੋਲੇ ਰੂੜੀਆਂ ਕਰਨ ਨੂੰ ਥਾਂ ਹੋਰ ਹੈ ਹੀ ਨਹੀਂ ਕਿਤੇ।
ਠੀਕ ਹੈ ਜੀ।
ਕਿਤੇ ਸਾਡਾ ਕੂੜਾ ਡੇਗਣ ਨੂੰ ਥਾਂ ਨਹੀਂ। ਸਾਡੇ ਕੋਲੇ ਇਹ 200 ਸਾਲ ਦਾ ਹੈ। ਇੰਨੀਆਂ ਪੰਚਾਇਤਾਂ ਹੋ ਹੋ ਵਗ ਗਈਆਂ, ਇੱਥੇ ਹੀ ਨਵੀਂ ਨਵੀਂ ਪੰਚਾਇਤ ਬਣ ਕੇ ਇੱਥੇ ਉਹ ਕਰਦੀ ਹੈ।
ਨਹੀਂ, ਅਸੀਂ ਸਰਪੰਚ ਸਾਹਿਬ ਨਾਲ ਗੱਲ ਕਰੀ ਆ, ਉਹ ਕਹਿੰਦੇ ਤੁਹਾਨੂੰ ਪਿੱਛੇ ਦੇਵਾਂਗੇ।
ਹੋਰ ਵਿਹਲਾ ਕਰਾਓ ਸਾਰੇ। ਕਿੱਥੇ ਥਾਂ ਪਿੱਛੇ ਗੱਜੂਗਾ? ਉਹ ਅਗਲੇ ਦਾ ਮਾਲਕਾਂ ਨੇ ਕਿਵੇਂ ਦੇ ਦੂ?
ਠੀਕ ਹੈ ਜੀ।
ਦੇ ਹੀ ਨਹੀਂ ਸਕਦੇ ਇਹ ਉਹਨਾਂ ਦਾ। ਪਹਿਲਾਂ ਉਧਰ ਜ਼ਿਮੀਂਦਾਰਾਂ ਦਾ ਵਿਹਲੇ ਕਰਾਂ ਉਹਨਾਂ ਨੂੰ। ਉੱਥੇ ਇੱਕ ਹੋਰ ਸੁਣੋ, ਉਧਰ ਝੌਰਾਂ ਨੂੰ ਆਪ ਦੇ ਕੇ ਆਏ ਨੇ, ਉਹਨਾਂ ਨੇ ਵੋਟਾਂ ਪਾਈਆਂ ਤੇ ਉਹਨਾਂ ਨੂੰ ਆਪ ਲਵੇ ਖੜ ਕੇ ਕੰਧਾਂ ਕਢਾ ਕੇ ਆਏ ਨੇ।
ਇਹ ਵੀ ਠੀਕ ਹੈ।
ਸਾਰੀ ਪੰਚਾਇਤ ਲਵੇ ਖੜ ਕੇ ਕਢਾ ਕੇ ਆਈ ਆ।
ਠੀਕ ਹੈ ਜੀ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਦੇ ਵਿੱਚ ਜਿੰਨਾ ਘਰਾਂ ਦਾ ਇੱਥੇ ਆਪਾਂ ਇਹ ਕਹਿ ਸਕਦੇ ਹਾਂ ਕਿ ਰੂੜੀ ਲਾਉਣ ਨੂੰ, ਕਿਉਂਕਿ ਗਰੀਬ ਲੋਕਾਂ ਜਗ੍ਹਾ ਨਹੀਂ ਹੁੰਦੀ ਕਈ ਵਾਰ ਗਰੀਬ ਬੰਦਾ ਕੋਲ।
ਆ ਮੈਂਬਰ ਹੈ, ਇਹਨਾਂ ਨੇ ਬਹੁਤ ਜਗ੍ਹਾ ਰੋਕ ਰੱਖੀ ਆ, ਬਾਹਰ ਰੱਖਿਆਗਾ। ਇਹ ਤੁਹਾਡੇ ਹੈ ਹੀ ਨਹੀਂ।
ਇੱਕ ਮਿੰਟ ਜੀ, ਇੱਕ ਮਿੰਟ।
ਸਾਰੇ ਨੂੰ ਪਤਾ, ਸਾਰੇ ਪਿੰਡ ਨੂੰ, ਸਾਰੇ ਪਿੰਡ ਨੂੰ ਪਤਾ ਵੀ ਇਹਨਾਂ ਨੇ ਰੋਕ ਰੱਖਿਆ ਮੈਂਬਰਾਂ ਨੂੰ। ਮੈਂ ਇੱਥੇ ਮੌਜੂਦੇ ਮੈਂਬਰ ਨੇ ਇਹ ਸਾਰੇ।
ਚਾਚੇ, ਆਪਣਾ ਵਾਦਾ ਹੁਣ ਇੱਧਰ ਲੈ ਕੇ ਚੱਲੋ ਜੋ
ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ JCB machine ਚੱਲ ਰਹੀ ਹੈ, ਪੂਰਾ ਪਿੰਡ ਮੌਜੂਦ ਇੱਥੇ ਹੈਗਾ ਤੇ ਪੂਰੀ ਪੰਚਾਇਤ ਤੇ ਸਾਰੇ ਪਿੰਡ ਵਾਸੀ ਨੇ ਦੇਖੋ, ਕਿਉਂਕਿ ਇੱਥੇ ਜਿੰਨੇ ਘਰਾਂ ਦੀਆਂ ਮਤਲਬ ਰੂੜੀਆਂ ਲੱਗੀਆਂ ਹੋਈਆਂ ਨੇ। ਹਾਂਜੀ, ਕੀ ਕਹਿਣਾ ਚਾਹੋਗੇ ਜੀ ਤੁਸੀਂ ਫਿਰ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਰਕਾਰ ਇੱਕ ਪਾਸੇ ਦਰਖਤ ਲਾਉਂਦੀ ਹੈ, ਇੱਕ ਪਾਸੇ ਨਵਾਂ ਸਰਪੰਚ ਪੱਟਦਾ ਪੰਚਾਇਤ।
ਠੀਕ ਹੈ ਜੀ।
ਸਾਨੂੰ 200 ਸਾਲ ਹੋ ਗਏ ਇੱਥੇ ਵਿਸਰਾਮ ਕਰਦਿਆਂ ਨੂੰ।
ਠੀਕ ਹੈ ਜੀ।
ਇਹ ਅੱਜ ਸਰਪੰਚ ਬਣ ਕੇ ਚੁਕਾਉਂਦਾ ਹੈ।
ਨਹੀਂ, ਮੈਂ ਸਰਪੰਚ ਸਾਹਿਬ ਨਾਲ ਗੱਲ ਕਰੀ ਆ, ਉਹ ਕਹਿੰਦੇ ਵੀ ਅਸੀਂ ਜਗ੍ਹਾ ਹੋਰ ਕਿਤੇ ਦਿੰਨੇ ਆ ਤੁਹਾਨੂੰ।
ਸਾਧ ਦੀ ਜਗ੍ਹਾ ਦਿੰਦੇ ਨੇ, ਜਦੋਂ ਮਰਜ਼ੀ ਪਿੰਡ ਠਾ ਸਕਦਾ ਉਹਨੂੰ, ਹਵੇਲੀ ਦੇ ਨਾਂ ਹੈ।
ਸਾਧ ਦੀ ਮਤਲਬ ਜੀ?
ਹੈਂ?
ਸਾਧ ਦਾ ਮਤਲਬ ਕਿਵੇਂ?
ਹਵੇਲੀ ਦੇ ਨਾਂ।
ਅੱਛਾ, ਕਿਸੇ ਦੀ ਹੈ?
ਹਾਂ, ਸਾਧ ਰਹਿੰਦਾ ਹੁੰਦਾ।
ਪੰਚਾਇਤੀ ਨਹੀਂ ਹੈਗੀ?
ਨਾ, ਪੰਚਾਇਤੀ ਨੇ ਇੱਧਰ ਗੱਜੂ ਕਾ ਆ ਗਿਆ।
ਠੀਕ ਹੈ ਜੀ।
ਪਲਾਟ ਆ ਗਏ।
ਨਹੀਂ, ਹੁਣ ਤੁਸੀਂ ਕੀ ਚਾਹੁੰਦੇ ਵੀ ਜਾਂ ਤਾਂ ਸਾਰੇ ਪਿੰਡ ਤੋਂ ਸੜਾਈਆਂ ਜਾਣ?
ਸਾਰੇ ਪਿੰਡ ਤੋਂ ਛਡਾਉਣਾ ਪਹਿਲਾਂ।
ਦੋਸਤੋ, ਤੁਸੀਂ ਦੇਖ ਰਹੇ ਹੋ ਇਹ ਪਿੰਡ ਉਗਰਾਹਾਂ ਤੋਂ ਤਸਵੀਰਾਂ ਤੇ ਆ ਮੇਰੇ ਨਾਲ ਨੇ ਇਸ ਵਾਰਡ ਦੇ ਮੈਂਬਰ ਸਾਹਿਬ। ਆਪਾਂ ਇਹਨਾਂ ਤੋਂ ਜਾਣਦੇ ਵੀ ਇਹਨਾਂ ਨੇ ਪਹਿਲਾਂ ਮਤਲਬ ਵਿਹੜੇ ਵਾਸੀਆਂ ਨੂੰ ਇਤਲਾਹ ਲਾਈ ਸੀ ਕਿ ਨਾ। ਹਾਂਜੀ ਮੈਂਬਰ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਦੋ ਤਿੰਨ ਵਾਰ ਪਹਿਲਾਂ ਅਨਾਉਂਸਮੈਂਟ ਕਰਾ ਚੁੱਕੇ ਆਂਗੇ।
ਠੀਕ ਹੈ ਜੀ।
ਰੂੜੀਆਂ ਗਾਰੀਆਂ ਬਾਰੇ ਵੀ ਜੀ ਇਹ ਚੱਕ ਲਓ।
ਠੀਕ ਹੈ ਜੀ।
ਉਹ ਵੀ ਸਿਆਮਲਾਟ ਹੈ। ਆਪਾਂ ਇਹਨਾਂ ਦਾ
ਇਹਨੂੰ ਆਰਾਮ ਨਾਲ ਮਗਰ ਕਰ
ਨਹੀਂ, ਜਿੱਥੇ ਮੈਂ ਨਹੀਂ ਗੱਲ ਕਰਦਾ
ਹਰੇ ਵੀ ਚੁਕਾਵਾਂਗੇ ਬਾਈ। ਭੇਡਾਂ ਓ ਯਾਰ, ਅਗਲਾ ਢੇਰੀ ਲਾ ਲੂ ਪਹਿਲੇ ਕਿੱਥੋਂ।
ਤੜਕੇ ਭਰਾ ਦਾਂਗੇ। ਜ਼ਰੂਰੀ ਤਾਂ ਨਹੀਂ ਆਪਾਂ ਨੇ ਉੱਥੇ ਉਹ ਕਰਨਾ, ਜ਼ਰੂਰੀ ਤਾਂ ਨਹੀਂ ਆਪਾਂ ਨੇ ਕੋਈ ਵਿਵਾਦ ਛੇੜਨਾ। ਕੋਈ ਗੱਲ ਨਹੀਂ, ਤੜਕੇ ਭਰਾ ਦਾਂਗੇ ਆਪਾਂ।
ਯਾਰ, ਬੰਦ ਕਰ ਦੇ ਫਿਰ।
ਤੂੰ ਇਹਨਾਂ ਨੂੰ ਮਾਗਰ, ਮੈਂ ਇਹਨਾਂ ਨੂੰ ਕਹਿਤਾ ਵੀ ਉਹ ਤੁਹਾਨੂੰ ਮਾਗਰ ਸੌਂ ਦਿੰਦਾ, ਤੁਹਾਨੂੰ ਇਹ ਬੰਨੇ
ਰਾਹ ਬੋਲ ਕੇ ਤੁਸੀਂ ਜਿੰਦਾ ਰਾਹ ਦਿੰਨਾ।
ਬਹਿ ਕੇ ਗੱਲ ਬੇਟਾ, ਇਹ
ਰਾਹ ਦੇ ਇੱਥੋਂ ਦਿੰਨਾ ਵਿਚਾਲ ਦੀ ਰਾਹ।
ਉਹ ਦੌਰਾ ਕਰ ਦੋ।
ਬਣ ਗਈ ਗੱਲ ਫਿਰ ਤੜਕੇ ਮਾਰ ਲਈ ਆਪੋ
ਰੱਖੇ ਨੇ ਲੋਕਾਂ ਨੇ। ਉਹ ਤਾਂ ਗਾਲ ਦਿੱਤੀ ਆ ਭੈਣ ਦੀ, ਉੱਥੇ ਗਾਲ ਦਿੱਤੀ ਆ ਭੈਣ ਦੀ ਮੈਨੂੰ। ਆਖ ਨਹੀਂ ਤਾਂ ਨਾ ਕਹਿੰਦੀ ਭੈਣ ਚ ਨੂੰ ਚੱਕਿਆ।
ਚੱਲ ਕੋਈ ਨਾ,
ਯਾਰ ਤੁਸੀਂ ਯਾਰ ਸਾਡੇ ਗੱਲਾਂ ਯਾਰ ਸਾਰੀ ਤੁਹਾਨੂੰ ਤਾਂ 6 ਮਹੀਨੇ ਹੋ ਗਏ ਗਾਲਾਂ ਦਿੰਦਿਆਂ ਨੂੰ।
ਖੇਡਦਾ
ਖੇਰ ਕਰ ਆ ਕੀ ਦਾ ਆ ਕੀ ਦਾ ਥੋੜੀ ਥਾਈ ਬੱਟੇ ਦਿੱਤਾ ਹੋਇਆ।
ਇਹਨਾਂ ਨੇ ਕੱਦੂ ਪਾਉਣਾ।
ਲੈ ਲੈ
ਲੈ ਲੈ ਫਿਰ, ਮਰ ਜਾ ਇਹਦੇ ਮੁੰਡੇ ਅੱਗੇ ਮਾਰ।
ਕਿਉਂ ਮੈਨੂੰ ਮਰਦੇ ਦਾ ਤੁਸੀਂ ਹੋ? ਅਸੀਂ ਤਾਂ ਕਹਿੰਦੇ ਵੀ ਛੱਡੋ।
ਅਸੀਂ ਵੀ ਛੱਡਾਂਗੇ, ਛੱਡਾਂਗੇ ਅਸੀਂ ਵੀ।
ਅੱਧਾ ਛੱਡਦੇ।
ਉਹਨੂੰ ਤੂੰ ਖਲਾ ਲੈ ਯਾਰ।
ਉਹ ਕੋਈ ਨਾ।
ਦੰਦ ਦੰਦ ਤੇ ਕਿਵੇਂ ਕਰਦੀ ਇੱਥੇ ਖੜੀਆਂ ਸਾਰੀਆਂ।
ਕੱਲ ਨੂੰ ਕਾਹ ਵਜੇ?
ਕੱਲ ਨੂੰ ਸਾਫ਼ ਕਰਦੇ ਹੋ ਜੀ?
ਅਸੀਂ ਸੋਮਵਾਰ ਮੰਗਲਵਾਰ ਤੱਕ ਤੈਨੂੰ ਸਾਰਾ ਸਾਫ
ਬਾਹਰ ਇੰਨਾ ਟਾਈਮ।
ਬੇਟਾ
ਇੰਨੇ ਟਾਈਮ ਨੂੰ ਮੇਰੇ ਘਰੇ ਸਾਧਨ ਕੀ ਹੈ ਤਾਂ ਦੱਸ।
ਵਿਚਾਰੇ ਨੇ ਕੋਈ ਕੋਈ ਕਰਕੇ ਇਕੱਠਾ ਕਰਿਆ ਨਾ ਵੀਰੇ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਸੋਮਵਾਰ ਤੱਕ ਤੁਸੀਂ ਲੈ ਲਓ, ਠੀਕ ਹੈ? ਕੋਈ ਗੱਲ ਨਹੀਂ, ਉਹ ਚੱਲ ਕੋਈ ਗੱਲ ਨਹੀਂ, ਆਪਣੇ ਚੱਲ
ਗਰੀਬ ਚੱਲ ਖੋਲ ਦੇ ਮੈਂ
ਇਹ ਖੋਲ ਖਲਾ
ਤੜਕੀ ਮੈਂ ਯਾਰ ਮਾਲ ਕਿੱਥੇ ਖੜਾਊਂ?
ਖਲਾ।
ਕੱਲਾ ਜਾਲ ਖੋਲ।
ਮੈਂ ਤੜਕੀ ਮਾਲ ਕਿੱਥੇ ਖੜਾਊਂ?
ਉਰੀ ਪੈਂਦਾ।
ਚੱਲ ਚੱਲ ਕੋਈ ਗੱਲ ਨਹੀਂ, ਠੀਕ ਹੈ ਜੀ।
ਇਹ ਨਵੀਂ ਪੈਂਦਾ।
ਮੈਂ ਤੁਹਾਨੂੰ ਇੱਕ ਗੱਲ
ਤੜਕੇ ਸਾਰਾ ਪਾਣੀ ਠੀਕ ਹੈ।
ਕਿਸੇ ਬੰਦੇ ਨੇ ਮੰਨ ਪਹਿਲਾਂ ਗਲਤ ਟਾਰਗੇਟ ਨੂੰ ਤੁਸੀਂ ਆਪ ਜਾਣੋ, ਜਿਹੜਾ ਤੁਹਾਡੇ ਕੋਲੇ ਨਾ ਇੰਚ ਵੀ ਥਾਂ ਹੋਵੇ ਨਾ ਘਰ ਦਾ ਆਪਦਾ ਜੱਦੀ, ਤੁਸੀਂ ਇਹਨੂੰ ਦੱਬ ਸਕਦੇ ਹੋ, ਕੋਈ ਰੋਕ ਨਹੀਂ ਸਕਦਾ, ਨਾ ਪੰਚਾਇਤ ਹਟਾ ਸਕਦੀ ਨਾ ਤੁਹਾਨੂੰ ਕੋਈ।
ਓਏ ਹੁਣ ਉਹ ਝੌਰਾ ਲਵੇ
ਤੁਹਾਡੇ ਕੋਲੇ ਆਪਦਾ ਜੱਦੀ ਹੈਗਾ ਨਾ।
ਕੋਈ ਤਾਂ ਵੇਚ ਕੇ ਤਾਂ ਕੋਈ ਮਰਜ਼ੀ ਨਾਲ ਹੋ ਜੇ, ਵੇਚ ਕੇ ਤਾਂ ਸਭ ਕੁਝ ਹੈ।
ਬੈਠੇ ਸੀਗੇ ਉਹਨਾਂ ਦੀ ਪਲੇਨ ਕੀ ਵਧਾ ਲੀਆਂ। ਅੱਜ ਝੌਰਾ ਨੇ ਹੁਣ ਹੁਣ ਦੀ ਇਹ ਗੱਲ ਹੈ।
ਚੱਲ ਕੋਈ ਗੱਲ ਨਹੀਂ।
ਆ ਗਈ ਖਬਰ, ਉਹਨਾਂ ਨੇ ਵੀ ਕੀ ਕਿਹਾ ਜੇ ਤੁਹਾਡੇ ਕੋਲੇ ਆਪਦਾ ਨਿਕਲਿਆ ਸਾਰਾ ਪੱਟੂ।
ਓਏ ਬੇਟਾ, ਪਤਾ ਕੀ
ਦੁਬਾਰੇ ਤੁਸੀਂ ਪਿੰਡ 'ਚ ਬਣ ਜਾਣ ਤੋਂ ਤੁਹਾਡੇ ਜਵਾਕਾਂ ਨੂੰ।
ਓਏ ਮੈਂ ਤਾਂ ਹਾੜੇ ਕੱਢਦਾ ਪਤੰਦਰਾ, ਮੈਂ ਤਾਂ ਤੈਨੂੰ ਕਹਿਣਾ ਤੇਰੇ ਹਾਰ ਪਾ ਕੇ ਆਊਂ ਯਾਰ। ਤੂੰ ਮੇਰੀ ਗੱਲ ਨਹੀਂ ਸਮਝ ਰਿਹਾ।
ਸ਼ੁੱਕਰਵਾਰ ਹੈ, ਸੋਮਵਾਰ ਤੱਕ ਛੱਡ ਦੇ ਕੋਈ ਠੀਕ ਹੈ ਜੀ।
ਬਸ ਕੋਈ ਚੱਕਰ ਨਹੀਂ। ਸੋਮਵਾਰ ਦਾ ਟਾਈਮ ਲੈ ਲਓ।
ਕੋਈ ਗੱਲ ਨਹੀਂ ਜੀ, ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮਾੜਾ ਮਾੜਾ ਪੱਤਰ ਕਰ, ਉਹ ਰੂੜੀ ਪੱਤਰ ਕਰਾ ਯਾਰ ਮਾੜੀ ਜਿਹੀ।
ਠੀਕ ਹੈ ਜੀ, ਕੋਈ ਗੱਲ ਨਹੀਂ।
ਉਹ ਸੜਕ ਤੋਂ ਲਿਆਓ ਚੁਕਾ ਬੱਲੇ ਤੂੰ ਉੱਧਰ ਯਾਰ, ਰੂੜੀ ਚੁਕਾ।
ਹਾਂਜੀ, ਖਾਲਸਾ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਪਿੰਡ ਉਗਰਾਹਾਂ ਦੇ ਵਿੱਚ ਜਿਹੜੀ ਨਵੀਂ ਪੰਚਾਇਤ ਬਣੀ ਹੈ, ਇਹ ਰੂੜੀਆਂ ਲੱਗੀਆਂ ਨੂੰ 200 ਸਾਲ ਹੋ ਗਿਆ। ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਤੇ ਹੁਣ ਵੀ ਮੈਂ ਬੇਨਤੀ ਕਰਦਾ ਤੇ ਪਿੰਡਾਂ ਦੀਆਂ ਜਿੰਨੀਆਂ ਵੀ ਸਾਡੀ ਜਥੇਬੰਦੀਆਂ ਨੇ, ਉਹ ਅਸੀਂ ਇੱਕ ਇਹਨਾਂ ਨੂੰ ਸ਼ਰਤ ਰੱਖੀ ਸੀ। ਵੈਲ ਪਿਰਸਮੇ ਤਾਂ ਇਹਨਾਂ ਨੇ ਕਿਸੇ ਪਿੰਡ ਦਾ ਇਕੱਠ ਨਹੀਂ ਕੀਤਾ, ਕੋਈ ਮਜ਼ਦੂਰ ਨਹੀਂ ਬੁਲਾਇਆ। ਇਹ ਬਹੁਤ ਵੱਡਾ ਸਾਡੇ ਨਾਲ ਧੱਕਾ ਹੋ ਰਿਹਾ ਹੈ।
ਨਹੀਂ, ਅਸੀਂ ਪੰਚਾਇਤ ਨਾਲ ਗੱਲ ਕੀਤੀ ਜੀ, ਉਹ ਕਹਿੰਦੇ ਵੀ ਅਸੀਂ ਅਨਾਉਂਸਮੈਂਟ ਕਰਾਈ ਆ, ਕਈ ਦਿਨ ਕਰਾਈ ਆ ਜੀ ਕਹਿੰਦੇ।
ਨਹੀਂ, ਕੋਈ ਅਨਾਉਂਸਮੈਂਟ ਸਾਨੂੰ ਨਹੀਂ ਪਤਾ, ਮੈਂ ਹਰ ਵਕਤ ਦੁਕਾਨ ਦੇ ਉੱਤੇ ਰਹਿਣਾ।
ਠੀਕ ਹੈ ਜੀ।
ਤੇ ਉੱਥੇ ਕੋਈ ਸਾਨੂੰ ਅਨਾਉਂਸਮੈਂਟ ਨਹੀਂ ਸੁਣੀ, ਸਾਨੂੰ ਕੋਈ ਮੈਸੇਜ ਨਹੀਂ ਲੱਗਿਆ। ਪਰ ਅਸੀਂ ਇੱਕ ਵੱਡੀ ਅਫਸੋਸ ਦੀ ਹੋਰ ਗੱਲ ਕਹਿੰਦੇ ਆ, ਜਿਹੜੇ ਸਾਡੇ ਮੈਂਬਰ ਨੇ, ਖਾਸ ਕਰਕੇ ਸਾਡੇ ਵਿਹੜਿਆਂ ਦੇ, ਇਹ ਖਾਸ ਕਰਕੇ ਉਹਨਾਂ ਦਾ ਕੰਮ ਕੀਤਾ ਹੋਇਆ ਹੈ।
ਠੀਕ ਹੈ ਜੀ,
ਠੀਕ ਹੈ, ਸ਼ਾਬਾਸ਼ ਇਹਨਾਂ ਦੇ, ਧੰਨਵਾਦ, ਇਹਨਾਂ ਨੂੰ ਚੰਗਾ ਵਿਹੜੇ ਨੂੰ ਆਦਰ ਕੀ ਦਿੱਤੀ ਹੈ ਤੇ ਗਾਹਾਂ ਵੀ ਦਿੰਦੇ ਰਹਿਣਗੇ। ਤੇ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ ਵੀ ਇਹ ਜਿਹੜਾ ਵਿਹੜੇ ਦੀਆਂ ਰੂੜੀਆਂ ਚੁਕਾ ਰਹੇ ਨੇ, ਵਿਹੜੇ ਨੂੰ ਮਤਲਬ ਖਤਮ ਕਰ ਰਹੇ ਨੇ। 200 ਸਾਲ ਦਾ ਇਹ ਸਾਡਾ ਮਤਲਬ ਬਣਿਆ ਹੋਇਆ ਸੀ ਢਾਂਚਾ ਇੱਥੇ, ਪਰ ਅੱਜ ਸਾਡੇ ਜਿਹੜੇ ਮੈਂਬਰ ਨੇ ਇਹਨਾਂ ਨੇ ਬਹੁਤ ਵਧੀਆ ਚੰਗਾ ਸਾਨੂੰ ਲੋਕਾਂ ਨੂੰ ਮਤਲਬ ਵਧੀਆ ਸਹੂਲਤ ਲੈ ਕੇ ਦਿੱਤੀ ਆ ਸਰਪੰਚ ਤੋਂ।
ਨਹੀਂ, ਪੰਚਾਇਤ ਤਾਂ ਕਹਿ ਰਹੀ ਹੈ ਜੀ ਅਸੀਂ ਰੂੜੀਆਂ ਗਾਹਾਂ ਲਵਾ ਦਾਂਗੇ ਜੀ ਪਿੱਛੇ।
ਨਹੀਂ, ਸਾਨੂੰ ਇੱਕ ਤੋਹਫਾ ਦੇਤਾ ਇਹ। ਇਹ ਫਿਰ ਬਣਾਈ ਗਾਹਾਂ ਲੈਣ ਪੂਰੇ, ਇਹਨਾਂ ਨੂੰ ਕੀ ਦਿੱਕਤ ਆ ਰਹੀ ਸੀ ਇਹਨਾਂ ਦੀ?
ਠੀਕ ਹੈ ਜੀ। ਠੀਕ ਹੈ ਜੀ।
ਪਰ ਇਹ ਤਾਂ ਇੱਕ ਸਾਡੇ ਵੋਟਾਂ ਦੀ ਜਿੱਦ ਬਹਿਸ ਹੈ, ਹੋਰ ਇਹ ਕੁਝ ਨਹੀਂ ਹੈ।
ਅੱਛਾ ਜੀ। ਠੀਕ ਹੈ ਜੀ।
ਹਾਂ, ਜੇ ਇਹਨਾਂ ਨੇ ਕਰਨਾ ਸੀ ਇਹਦੇ ਬਾਹਰ ਚ ਵੀ ਪਈ ਹੈ ਸਿਆਮਲਟ, ਪਹਿਲਾਂ ਉੱਥੋਂ ਚਲਾ ਲੈਂਦਾ।
ਠੀਕ ਹੈ ਜੀ।
ਖੁਦ ਸਰਪੰਚ ਦੇ ਬਾਹਰ ਚ ਪਈ ਹੈ, ਗੁਰਦੁਆਰੇ ਮੂਹਰੇ ਪਈ ਹੈ, ਹੋਰ ਮੈਂ 20 ਥਾਵੇਂ ਦਿਖਾ ਸਕਦਾ। ਪਰ ਨਹੀਂ, ਸਾਡੇ ਮਜ਼ਦੂਰਾਂ ਨਾਲ ਹੀ ਹਰ ਥਾਂ ਦੇ ਉੱਤੇ ਹਰੇਕ ਗੱਲ ਦੇ ਉੱਤੇ ਸਾਡੇ ਨਾਲ ਬੜੇ ਬੜੇ ਧੱਕੇ।
ਠੀਕ ਹੈ ਜੀ।
ਪਰ ਸਾਡੇ ਅਸਲ ਕਿਰਾਇਆ, ਅਸਲੇ ਕਿਰਾਇਆ ਤਾਂ ਸਾਰਾ ਸਾਡੇ ਮਜ਼ਦੂਰਾਂ ਨਹੀਂ ਹੈ।
ਹਾਂਜੀ,
ਕਿਉਂ ਸਾਡੇ ਇੱਕ ਦੋ ਬੰਦੇ ਬੋਲ ਰਹੇ ਨੇ, ਉਹਨਾਂ ਨੂੰ ਮੈਂ ਕਹੂੰ ਵੀ ਭਾਈ ਤੁਹਾਨੂੰ ਕੀ ਲੋੜ ਹੈ, ਇਹਨਾਂ ਨੂੰ ਆਪੀ ਗਾਹਾਂ ਪਤਾ ਲੱਗ ਜੂ।
ਠੀਕ ਹੈ ਜੀ।
ਹਾਂ, ਜਦੋਂ ਹੁਣ ਸਾਰਾ ਵਿਹੜਾ ਨਹੀਂ ਬੋਲ ਰਿਹਾ ਤਾਂ ਮਤਲਬ ਅਸੀਂ ਇਕੱਲੇ ਬੋਲ ਕੇ ਕੀ ਕਰਾਂਗੇ?
ਨਹੀਂ, ਅਸੀਂ ਗੱਲ ਨਾਲ ਤੁਹਾਡੇ ਨਾਲ ਸਹਿਮਤ ਹਾਂ ਜੀ, ਕਿਉਂਕਿ ਗਰੀਬ ਲੋਕਾਂ ਕੋਲੇ ਜਗ੍ਹਾ ਨਹੀਂ ਹੁੰਦੀ ਰੂੜੀ ਵਾਸਤੇ।
ਅੱਛਾ ਨਹੀਂ, ਠੀਕ ਹੈ, ਅੰਦਰ ਲਾ ਲੈਣਗੇ ਰੂੜੀਆਂ ਹੁਣ ਆਪਦੀਆਂ।
ਠੀਕ ਹੈ ਜੀ।
ਅੰਦਰ ਜਿਹੜਾ ਦੋ ਮੜਾ ਜਿਹਾ ਪੋਚਾ ਪਾਚਾ ਲਾਉਂਦੇ ਨੇ ਜਾਂ ਕੋਈ ਹੋਰ ਕਰਦੇ ਨੇ, ਹੈਂ? ਉਹ ਆਪਦੇ ਅੰਦਰ ਲਾ ਲੈਣਗੇ,
ਸੜਕ ਤੇ ਲਾਓ,
ਆਪਦੇ ਅੰਦਰ ਲਾ ਲੈਣ।
ਘਰੇ ਲਾ ਲਾਂਗੇ, ਇਸ ਕੋਠਿਆਂ ਤੇ ਤਾਂ ਲਾ ਲਾਂਗੇ ਰੂੜੀਆਂ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ।
ਨਹੀਂ, ਪਹਿਲਾਂ ਤੁਹਾਨੂੰ ਇਤਲਾਹ ਲੱਗੀ ਤੀ?
ਸਾਨੂੰ ਹਾਂ ਜੀ ਲੱਗੀ ਤੀ ਕਿ ਵੀ ਆਹ ਸਾਫ਼ ਕਰ ਦੋ, ਅਸੀਂ ਨੇ ਕਰਿਆ ਨਹੀਂ ਸਾਫ਼।
ਠੀਕ ਹੈ ਜੀ।
ਹਾਂ ਜੀ।
ਤੇ ਫਿਰ ਹੁਣ ਸਰਪੰਚ ਸਾਹਿਬ ਤਾਂ ਕਹਿੰਦੇ ਵੀ ਰੂੜੀਆਂ ਅਸੀਂ ਮੰਗਰ ਲਵਾ ਦਾਂਗੇ ਪਿੱਛੇ।
ਕਿੱਥੇ ਮਰਜ਼ੀ ਲਵਾ ਲੈਣੀ, ਸਾਡੀ ਤਾਂ ਰੂੜੀਆਂ ਲੱਗਣੀ ਜਾਂਦੀਆਂ। ਕਿਉਂ ਜੀ?
ਅਸੀਂ ਇੱਕ ਗੱਲ ਜਿਹੜੀ ਇਹਨਾਂ ਨੇ ਹੁਣ ਤੁਸੀਂ ਨੇ ਮੈਨੂੰ ਪਿੱਛੇ ਦੀ ਗੱਲ ਦੱਸੀ ਹੈ, ਅਸੀਂ ਮੰਨਦੇ ਹਾਂ ਵੀ ਸਾਨੂੰ ਪਿੱਛੇ ਦਬਾਵੇ ਸੌ ਸਰਪੰਚ, ਇਹਨਾਂ ਨਾਲ ਕੋਈ ਲਿਖਤੀ ਰੂਪ ਤੇ ਮਤਲਬ ਗੱਲ ਕਰੇ, ਇਹਨਾਂ ਨੂੰ ਬਿਠਾ ਕੇ ਗੱਲ ਕਰੇ।
ਹਾਂਜੀ,
ਆਹ ਤਮਾਸ਼ਾ ਕਰਨ ਦੀ ਕੀ ਲੋੜ ਹੈ? ਮੈਂ ਹੋਰ ਇਕੱਠ ਕਾਹਦਾ ਕਹਿਣਾ ਬੋਲ ਰਿਹਾ।
ਹਾਂਜੀ।
ਵੀ ਇਹ ਵਿਹੜੇ ਦਾ ਇਕੱਠ ਕਰਦਾ, ਇਹਨਾਂ ਨੂੰ ਸਮਝਾਉਂਦਾ ਲੋਕਾਂ ਨੂੰ ਵੀ ਨਾਲੇ ਇਹਦੀ ਕਿੱਡੀ ਬੱਲੇ ਬੱਲੇ ਹੁੰਦੀ।
ਨਹੀਂ, ਅਸੀਂ ਸਰਪੰਚ ਨਾਲ ਗੱਲ ਕਰੀ ਜੀ, ਉਹ ਕਹਿੰਦਾ ਵੀ ਸਾਰੇ ਤਰ੍ਹਾਂ ਦੀ ਇਤਲਾਹ ਪਹਿਲਾਂ ਲਾਈ ਹੈ ਜੀ।
ਨਹੀਂ, ਮੈਂ ਸਾਡੇ ਨਾਲ
ਹਾਂਜੀ, ਕਿਉਂ ਜੀ, ਹੈਗੀ ਹੈ ਗੱਲ ਇਹ?
ਨਾ ਇੱਧਰ ਕੈਮਰਾ ਘੁਮਾਓ, ਮੈਂਬਰ ਦੀ ਕੋਠੀ ਆ ਜੀ ਇੱਧਰ।
ਠੀਕ ਹੈ ਜੀ।
ਇਹ ਆਪਦੇ ਨਾ ਇਹਨਾਂ ਨੇ ਕਿਹਾ ਸੀ ਵੀ ਸਾਡੇ ਬਾਰ ਚੋਂ, ਸਰਪੰਚ ਨੂੰ ਵੀ ਸਾਡੇ ਬਾਰ ਚੋਂ ਰੂੜੀਆਂ ਚੱਕਣੀਆਂ ਚਾਹੀਦੀਆਂ।
ਠੀਕ ਹੈ।
ਤਾਂ ਇਹ ਸਾਫ਼ ਕਰਵਾ ਰਹੇ ਨੇ।
ਠੀਕ ਹੈ।
ਇਹ ਸਿਰਫ ਮੈਂਬਰ ਆਪਦੇ ਬਾਰ ਚੋਂ ਕਰਵਾ ਰਹੇ ਨੇ।
ਠੀਕ ਹੈ।
ਇਹ ਧੜਾ ਧੜ ਨਜਾਇਜ਼ ਹੈ। ਆ ਉਰੇ ਹੁਣ ਤੁਹਾਡੇ ਸਾਹਮਣੇ ਛੋਟੇ ਛੋਟੇ ਬਲੂਰ ਨੇ, ਉਹ ਕਿੱਥੇ ਵਾੜਨਗੇ ਵਿਚਾਰੇ ਆ ਭੇਡਾਂ ਨੂੰ? ਜੇ ਕੋਈ ਗਰੀਬ ਬੰਦਾ ਟਾਈਮ ਪਾਸ ਕਰਦਾ ਹੈ, ਇਹ ਕਿੱਡੀ ਕੁ ਵੱਡੀ ਗੱਲ ਸੀ। ਇਹਨਾਂ ਨੂੰ ਹੋਰ ਪਿੱਛੇ ਕਰਾ ਕੇ ਮਤਲਬ ਆਹ ਢਾਹੁਣ ਨੂੰ ਪਹਿਲਾਂ ਵੀ ਆਹ ਭਾਈ ਤੁਹਾਡਾ ਮਿਣ ਕੇ ਦੇ ਦਿੰਦੇ ਇਹਨਾਂ ਨੂੰ ਮਿਣ ਮਿਣ।
ਨਹੀਂ, ਤੁਹਾਡੇ ਪਿੰਡ ਦੇ ਵਿੱਚ ਹੋਰ ਨਜਾਇਜ਼ ਕਬਜ਼ੇ ਹੈਗੇ ਨੇ?
ਬੜੇ ਨੇ।
ਫਿਰ ਉਹ ਤੁਸੀਂ ਹੁਣ ਸਰਪੰਚ ਨੂੰ ਲੈ ਕੇ ਚੱਲਿਓ ਨਾਲ।
ਸਰਪੰਚ, ਹੁਣ ਸਰਪੰਚ ਨੂੰ ਕੀ ਪਤਾ ਨਹੀਂ
ਵੀ ਆਹ ਚੁਕਾਓ ਭਾਈ ਪਹਿਲਾਂ।
ਉਹ ਮੈਂ ਬੇਨਤੀ ਇਸੇ ਗੱਲ ਦੀ ਕਰੀ ਆ ਸਰਪੰਚ ਨੂੰ ਹੱਥ ਬੰਨ੍ਹ ਕੇ, ਹੁਣ ਵੀ ਮੈਂ ਇਹੀ ਬੇਨਤੀ ਕਰਦਾ ਵੀ ਤੁਸੀਂ ਉਰੇ ਪਹਿਲਾਂ ਕੰਮ ਚਲਾਉਣ ਨਾਲੋਂ, ਠੀਕ ਹੈ, ਮੈਂ ਕਹਿੰਦਾ ਵੀ ਮੈਂ ਜ਼ਿੰਮੇਵਾਰੀ ਲੈਣਾ ਵੀ ਮੈਂ ਸਾਫ਼ ਕਰਾ ਦੂੰਗਾ। ਉਰੇ ਸਰਪੰਚ ਨੂੰ ਆਉਣ ਦੀ ਲੋੜ ਨਹੀਂ, ਪਰ ਜਿਹੜਾ ਉੱਥੇ ਗੁਰਦੁਆਰੇ ਮੂਹਰੇ ਪਿਆ ਕਿੰਨਾ ਸੌ, ਉੱਥੇ ਲੋਕ ਕਿੰਨੇ ਔਖੇ ਹੁੰਦੇ ਨੇ, ਉੱਥੇ ਕਿਉਂ ਨਹੀਂ ਜਾਂਦੇ?
ਸਰਪੰਚ ਸਾਹਿਬ ਤਾਂ ਕਹਿੰਦੇ ਅਸੀਂ ਤਾਂ ਉਹ ਵੀ ਚੱਕਾਂਗੇ।
ਬਸ ਫਿਰ ਜੇ ਚੱਕਣਗੇ ਅਸੀਂ ਇਹਨਾਂ ਨੂੰ ਇਹਨਾਂ ਦੇ ਗਲ 'ਚ ਹਾਰ ਪਾ ਕੇ ਆਵਾਂਗੇ।
ਫਿਰ ਕੋਈ ਇਤਰਾਜ਼ ਨਹੀਂ? ਫਿਰ ਤੁਹਾਨੂੰ ਕੋਈ ਇਤਰਾਜ਼ ਨਹੀਂ?
ਨਾ, ਸਾਨੂੰ ਕੋਈ ਇਤਰਾਜ਼ ਨਹੀਂ।
ਬਸ ਠੀਕ ਹੈ ਜੀ।
ਅੱਛਾ, ਬਾਕੀ ਜਿੰਨਾ ਕੱਲਾ ਉਹ ਨਹੀਂ ਗੁਰਦੁਆਰੇ ਵਾਲਾ, ਜਿੰਨੀ ਵੀ ਸ਼ਾਮਲਾਟ ਹੈ, ਜਿੰਨੀ ਵੀ ਪੰਚਾਇਤੀ ਹੈ, ਕਿਤੇ ਵੀ ਪਈ ਹੈ, ਅਸੀਂ ਉਸ ਦੇ ਗੱਲ ਕਰਦੇ ਹਾਂ ਵੀ ਓਰਾ ਓਰਾ ਕਢਾਵੇ ਸਰਪੰਚ, ਇਹਦੇ ਗਲ 'ਚ ਹਾਰ ਮੈਂ ਆਪ ਪਾ ਕੇ ਆਉਂਗਾ।
ਹਾਂਜੀ। ਠੀਕ ਹੈ ਜੀ।
ਨਾਲੇ ਇਹਨੂੰ ਸ਼ਾਬਾਸ਼ ਦੇ ਕੇ ਆਉਂਗਾ।
ਠੀਕ ਹੈ ਜੀ।
ਪਰ ਆਹ ਨਾ ਵੀ ਪਹਿਲੇ ਹੀ ਗਰੀਬਾਂ ਤੇ ਕੱਲੇ ਗਰੀਬਾਂ ਨੂੰ ਇਹ ਦਰੜਿਆ ਜਾਵੇ। ਇਹ ਮੇਰੀ ਬੇਨਤੀ ਹੈ ਹੱਥ ਬੰਨ੍ਹ ਕੇ ਸਰਪੰਚ ਨੂੰ ਵੀ ਭਾਈ ਤੁਸੀਂ ਇਹ ਗੱਲ ਤੁਸੀਂ ਨਜਾਇਜ਼ ਨਾ ਕਰੋ। ਠੀਕ ਹੈ, ਤੁਸੀਂ ਸਾਰੇ ਪਿੰਡ ਤੋਂ ਛਡਾਉਂਦੇ ਹੋ, ਛਡਾਓ ਜੀ, ਸਦਕੇ ਛਡਾਓ, ਅਸੀਂ ਤੁਹਾਡੇ ਨਾਲ ਖੜੇ ਹਾਂ। ਪਰ ਆ ਤੁਸੀਂ ਕੱਲੇ ਗਰੀਬਾਂ ਦੇ ਨਾਲ ਨਾ ਧੱਕਾ ਕਰੋ। ਇਹ ਕਿਹੜੀ ਕਿਤਾਬ 'ਚ ਲਿਖਿਆ ਵੀ ਇੱਕ ਜਿੱਦ ਬਾਏ 'ਚ ਗਰੀਬਾਂ ਤੇ ਆ ਚੜੋ ਪਹਿਲਾਂ? ਇਹ ਬਹੁਤ ਵੱਡੀ ਨਜਾਇਜ਼ ਹੈ ਗੱਲ।
ਠੀਕ ਹੈ ਜੀ, ਠੀਕ।
ਇਹ ਇੱਕ ਵਿਵਾਦ ਛੇੜਨ ਵਾਲਾ ਹੈ, ਇਹ ਇੱਕ ਮਤਲਬ ਸਾਨੂੰ ਮਜਬੂਰ ਕਰਨ ਵਾਲਾ ਹੈ। ਇਹਨਾਂ ਨੂੰ ਬਿਠਾਓ ਪਹਿਲਾਂ, ਇਕੱਠ ਕਰੋ ਇਹਨਾਂ ਦਾ ਥਾਈ ਦੇ ਵਿੱਚ।
ਠੀਕ ਹੈ ਜੀ।
ਕਿਉਂ ਨਹੀਂ ਉੱਥੇ ਆਉਣਗੇ? ਇਹ ਆਉਣਗੇ। ਇਹਨਾਂ ਨੂੰ ਤਾਂ ਰੂੜੀਆਂ ਲਾਉਣ ਨੂੰ ਚਾਹੀਦਾ। ਦੇਵੇ ਸਰਪੰਚ ਜਿੱਥੇ ਮਰਜ਼ੀ ਦੇਵੇ।